ਠੀਕ ਹੈ ਜੀ।
ਟੌਪ ਵਾਲਾ ਮਾਡਲ ਹੈ tractor ਦਾ, ਇੰਜਣ ਨਾ ਗੇਅਰ ਨਾ ਕਲੱਚ ਅਜੇ ਤੱਕ ਨਹੀਂ ਖੁੱਲਿਆ, ਸੰਭਾਈ 'ਚ ਚੱਲਿਆ।
ਠੀਕ ਹੈ, ਠੀਕ ਹੈ। ਸਮਾਈ ਚ ਚੱਲਿਆ ਗਿਆ।
1,65,000 ਦਾ tractor ਦੇ ਦਾਂਗੇ।
ਠੀਕ ਹੈ ਜੀ, ਮਤਲਬ 1,60,000 ਰੁਪਏ ਦਾ tractor ਲੈ ਜਾਓ, ਯੈਸ ਔਰ ਨੋ।
ਹਾਂਜੀ,
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਸੀ, ਬਾਈ ਕਾਲਾ ਬਰਕੰਦੀ ਵਾਲਾ ਆਪਣੇ ਨਾਲ ਹੈਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਬਾਈ ਵੀਡੀਓ ਕਿਵੇਂ ਲੱਗੇ ਕਮੈਂਟ ਜ਼ਰੂਰ ਕਰ ਦਿਓ। ਤੇ ਅੱਜ ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਕਾਲੇ?
ਵਧੀਆ ਜੀ।
ਠੀਕ ਹੈ ਬਾਈ। ਕਿੰਨੇ ਕਾ tractor ਲੈ ਕੇ ਆਏ ਬਾਈ ਜੀ ਅੱਜ?
ਆਪਾਂ ਚਾਰ ਲੈ ਕੇ ਆਏ ਆ ਬਾਈ।
ਠੀਕ ਹੈ ਜੀ। ਇਹਨਾਂ ਤੋਂ ਬਿਨਾਂ ਬਾਈ ਹੋਰ ਕਿਹੜੇ ਕਿਹੜੇ tractor ਆਪਣੇ ਕੋਲ?
ਹੋਰ ਆਪਣੇ ਕੋਲ ਵੀਰੇ 5405 ਖੜਾ 20 ਮਾਡਲ ਦਾ, 744 ਖੜਾ 20 ਮਾਡਲ ਦਾ, 855 22 ਮਾਡਲ ਦਾ, ਮਿੰਨੀ 60 ਖੜਾ 11 ਮਾਡਲ ਦਾ, ਹਾਂ 52 4 ਖੜਾ 7 ਮਾਡਲ, ਉਹ ਨੰਬਰ ਰਾਜਸਥਾਨ ਜਿਹੜੇ ਆਪਾਂ ਦੱਸੇ ਆ ਹੁਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋਨਾਲੀਕਾ। ਠੀਕ ਠੀਕ ਹੈ ਜੀ। ਮਤਲਬ ਕਹਿ ਲਈਏ ਬਾਈ ਜਿਵੇਂ ਕਿ ਤਲਵੰਡੀ ਸਾਬੋ ਤਿੰਨ ਏਰੀਆ ਦੇ ਵਿਚਾਲੇ ਮੰਡੀ ਪੈ ਜਾਂਦੀ ਆ, ਇਸੇ ਤਰ੍ਹਾਂ ਹੀ ਬਾਈ ਕੋਲੇ ਤਿੰਨੇ ਉਹਦੇ tractor ਹੁੰਦੇ ਨੇ ਨਾ ਆਪਣੇ ਕੋਲੇ ਏਰੀਆ ਦੇ।
ਹਾਂ ਹੁੰਦੇ ਹੁੰਦੇ ਆ ਬਾਈ, ਐਨਓਸੀਆਂ ਮਿਲ ਜਾਂਦੀਆਂ ਵੀਰੇ, ਆਪਾਂ ਉਹੀ ਕੰਮ ਕਰਦੇ ਹਾਂ ਜਿਹਦੀ ਐਨਓਸੀ ਨਿਕਲਦੀ,
ਠੀਕ ਹੈ, ਐਨਓਸੀ। ਠੀਕ ਹੈ ਜੀ। ਕਾਪੀ ਕਾਗਜ਼ਾਂ ਦਾ ਕੱਚਾ ਨਹੀਂ ਹੋਊਗਾ।
ਕਾਪੀ ਕਾਗਜ਼ਾਂ ਦਾ ਕੱਚਾ ਨਹੀਂ ਲੈਂਦੇ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਹੋਊ ਬਾਈ ਜੀ?
ਮੋਬਾਈਲ ਨੰਬਰ ਆਪਣਾ 9815504645।
ਠੀਕ ਹੈ ਬਾਈ ਜੀ। ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆ। ਐਸਆਰ 368 ਤੋਂ 3 ਸਿਲੰਡਰ ਚ, ਕੰਡੀਸ਼ਨ ਚੈੱਕ ਕਰ ਲਓ ਬਈ tractor ਦੀ। ਤੇ ਮਾਡਲ ਹੋਊ ਬਾਈ ਕਾਲੇ?
2015 ਬਾਈ।
ਠੀਕ ਹੈ ਜੀ। ਕੰਡੀਸ਼ਨ ਦਾ ਜਿਹੜੇ ਹਿਸਾਬ ਨਾਲ ਆਪਾਂ ਕਹਿ ਲਈਏ ਇਹ ਟਰਾਲੀਆਂ ਟਰੂਲੀਆਂ ਤੇ ਚੱਲਦਾ ਗਾ ਨਾ, ਚੰਗਾ ਪਿਆ ਨਾ ਬਈ ਕੁੱਲ ਮਿਲਾ ਕੇ।
ਇਹ ਚੰਗਾ ਪਿਆ ਬਾਈ, ਸਾਂਭ ਕੇ ਚੱਲਿਆ ਪਿਆ, ਹੁੱਕ ਹੱਕ ਤੁਸੀਂ ਚੈੱਕ ਕਰ ਲਓ, ਇੰਨਾ ਕੋਈ ਬਾਹਲਾ ਕਿਰਾਏ ਤੇ ਨਹੀਂ ਚੱਲਿਆ tractor ਇਹ,
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਆ ਵੇਟ ਵਗੈਰਾ ਬਈ ਗੱਲਬਾਤ ਕਰੀਏ, ਪਹਿਲੇ ਦੱਸ ਦਈਏ ਇਹ ਪਲਾਸਟਿਕ ਦੇ ਨਾ ਬਾਈ।
ਪਲਾਸਟਿਕ ਦੇ ਲੱਗੇ ਹੋਏ ਬਾਈ,
ਠੀਕ ਹੈ। ਇਹ ਤੋਂ ਬਾਅਦ ਚ ਅਗਲਾ ਕਹਦੇ ਆ ਕਿ ਬਈ ਵੀ ਲੋਹੇ ਦੇ ਲੱਗੇ ਹੋਏ ਸੀਗੇ, ਪਲਾਸਟਿਕ ਦੇ ਬੈਕ ਸਾਈਡ ਤੇ ਵੇਟ ਲੱਗੇ ਹੋਏ ਨੇ। 13 ਦੇ ਟਾਇਰਾਂ ਚ ਨਾ ਬਾਈ?
13 ਦੇ ਟਾਇਰਾਂ 'ਚ ਹੀ ਆਉਂਦਾ ਬਾਈ ਇਹ।
ਠੀਕ ਹੈ ਜੀ। ਤੇ ਟਾਇਰ ਰਹਿਣਗੇ ਬਾਈ ਇਹਦੇ?
ਮਗਰਲੇ ਅੱਧੇ ਆ ਬਾਈ, ਅਗਲੇ 80 ਕੁ ਪੈਸੇ ਆ।
ਠੀਕ ਆ ਬਾਈ। ਇੰਜਨ ਗੇਅਰ ਦਾ?
ਸਾਰਾ tractor Original, ਇੰਜਨ ਗੇਅਰ ਦਾ ਬਾਈ ਵਾਹ ਕੇ ਤਸੱਲੀ ਕਰਕੇ ਲੈ ਜੇ ਬੰਦਾ।
ਠੀਕ ਹੈ। ਵਾਹਣ ਵਿਹਲੇ ਪਿਆ ਬਈ, ਆਪਦਾ ਆਓ ਤੇ ਚੈੱਕ ਕਰੋ।
ਹਾਂ, ਪੰਜਾਬ ਦਾ ਨੰਬਰ ਹੈ, ਸਰਕਾਰੀ ਪਲੇਟਾਂ ਲੱਗੀਆਂ।
ਠੀਕ ਹੈ ਜੀ। ਠੀਕ ਹੈ ਜੀ। PB 30 Muktsar ਦਾ ਨੰਬਰ ਆ ਮਿੱਤਰੋ।
ਹਾਂਜੀ,
ਤੇ ਡਿਮਾਂਡ ਰੂਪੀ ਇਹਦੀ
ਇਹ 2,95,000 ਜੀ, 2,70,000 ਦਾ ਦੇ ਦਾਂਗੇ।
ਦੇਣ ਲੈਣ ਵਾਲਾ 65,000 ਦਾ ਲੈ ਜਾਓ। ਸਹੀ ਗੱਲ, 2,65,000 ਦਾ ਲੈ ਜਾਓ ਬਾਈ।
ਲੈ ਜੀ, ਠੀਕ ਹੈ,
ਲੋਨ ਹੋ ਜਾਊਗਾ, ਤਕਰੀਬਨ ਲੋਨ ਹੋ ਜਾਊਗਾ ਤੇ।
2 ਲੱਖ ਰੁਪਇਆ ਲੋਨ ਹੋ ਜਾਊਗਾ।
ਠੀਕ ਹੈ ਜੀ। 2 ਲੱਖ ਰੁਪਇਆ ਲੋਨ ਹੋ ਜੂ। ਮਤਲਬ ਬਾਈ ਸਿਵਲ ਕਹੀ ਹੈਗਾ ਤਾਂ ਤੁਹਾਡਾ ਬਾਈ ਜੀ ਥੋੜਾ ਜਿਹਾ ਜ਼ਿਆਦਾ ਵੀ ਲੋਨ ਹੋ ਜਾਊਗਾ।
ਬੰਦੇ ਦਾ ਸਿੰਬਲ ਸਕੋਰ ਸਹੀ ਹੋਣਾ ਚਾਹੀਦਾ,
ਠੀਕ ਹੈ ਬਾਈ ਜੀ। ਆਮ 2 ਲੱਖ ਦੇ ਪਲੱਸ ਹੋ ਹੀ ਜਾਣਾ।
ਉਹ ਟਰੈਕ ਦੇ ਆਧਾਰ ਤੇ ਹੁੰਦਾ ਬਾਈ, ਜੇ ਬੰਦੇ ਦਾ ਟਰੈਕ ਸਹੀ ਹੈ ਤਾਂ।
ਹਾਂਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ ਟੌਪ ਵਾਲਾ ਮਾਡਲ ਆ ਬਾਈ ਜੀ। 14 ਦੇ ਟਾਇਰਾਂ 'ਚ ਮਿੱਤਰੋ, ਕੰਡੀਸ਼ਨ ਚੈੱਕ ਕਰ ਲਓ। ਤੇ ਮਾਡਲ ਹੋਊਗਾ ਬਾਈ ਇਹ ਕਾਲੇ?
ਇਹ 2013 ਮਾਡਲ ਆ ਬਾਈ, 4 ਲੱਖ ਆਪਣੀ ਡਿਮਾਂਡ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟੌਪ ਵਾਲਾ ਮਾਡਲ ਹੈ tractor ਦਾ, ਇੰਜਣ ਨਾ ਗੇਅਰ ਨਾ ਕਲੱਚ ਅਜੇ ਤੱਕ ਨਹੀਂ ਖੁੱਲਿਆ, ਸੰਭਾਈ 'ਚ ਚੱਲਿਆ।
ਠੀਕ ਹੈ। ਠੀਕ ਹੈ। ਸਮਾਈ 'ਚ ਚੱਲਿਆ ਗਿਆ। ਠੀਕ ਹੈ। ਲੈ ਮਿੱਤਰੋ, ਡਬਲ ਡਿਸਟ੍ਰੀਬਿਊਟਰ ਆ, ਟੌਪ ਵਾਲਾ ਮਾਡਲ ਹੈਗਾ, 2 ਸਪੀਡ ਹੈਗਾ। ਤੇ
ਟਾਇਰਾਂ ਦੀ ਗੱਲ ਕਰਦੇ ਆਪਾਂ, ਟਾਇਰ tractor ਦੇ 90 95 ਪੈਸੇ ਮਗਰਲੇ ਆ ਗੁੱਡੀਅਰ ਦੇ, ਅਗਲੇ MRF ਦੇ 60 ਤੋਂ 70 ਪੈਸੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਡਿਮਾਂਡ ਰਹੂਗੀ ਇਹਦੀ
ਡਿਮਾਂਡ 4 ਲੱਖ ਰੁਪਏ ਜੀ।
ਦੇਣ ਲੈਣ ਵਾਲਾ
3,70,000 ਦਾ ਦੇ ਦਾਂਗੇ ਬਾਈ।
ਠੀਕ ਹੈ ਜੀ, 3,70,000 ਦਾ ਬਾਈ ਨੇ ਕਿਹਾ ਹੈਗਾ, ਕੋਈ ਚੱਕਰ ਨਹੀਂ ਹੈਗਾ ਬਾਈ ਜੀ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਲੋਨ ਹੋ ਜੂ ਬਈ ਇਹ ਤੇ?
ਲੋਨ 2,80,85,000 ਲੋਨ ਹੋ ਜਾਊ ਬਾਈ।
ਠੀਕ ਹੈ ਜੀ, 2,80,85,000 ਰੁਪਇਆ ਤਕਰੀਬਨ ਲੋਨ ਹੋ ਜਾਊਗਾ ਮਿੱਤਰੋ। ਤੇ ਬਾਕੀ ਤੁਹਾਡੇ ਸਿਬਲ ਦੇ ਡਿਪੈਂਡ ਆ। ਤੇ ਅਗਲਾ ਦਿਖਾਉਂਦੇ ਆ ਤੁਹਾਨੂੰ MM 45 ਮਾਸਟਰ ਮਾਈਲੇਜ ਪਾਵਰ ਪਲੱਸ ਵਾਲਾ tractor ਹੈਗਾ ਮਿੱਤਰੋ। ਤੇ ਟਾਇਰ ਤੁਸੀਂ ਦੇਖ ਸਕਦੇ ਹੋ, ਫਰੰਟ ਟਾਇਰ ਜਮਾ ਨਵੇਂ ਪੈਣਗੇ ਤੇ ਬੈਕ ਟਾਇਰ ਰਹਿਣਗੇ ਵੀ ਨਾਲ ਦੀ ਨੇ।
ਨਾਲ ਦੇ ਟਾਇਰ ਆ ਬਾਈ, 1260 65 ਘੰਟੇ ਚੱਲਿਆ tractor.
ਠੀਕ ਹੈ ਜੀ, company record.
Company record ਆ।
Engine gear ਦਾ?
ਇੰਜਨ ਗੇਅਰ ਦਾ ਵਧੀਆ ਬਾਈ, ਹਜੇ ਤੱਕ ਇੰਜਨ ਗੇਅਰ ਨੂੰ ਚਾਬੀ ਵੀ ਨਹੀਂ ਲੱਗੀ।
ਠੀਕ ਹੈ ਜੀ, ਕੁੱਲ ਮਿਲਾ ਕੇ ਚੰਗਾ ਹੈਗਾ।
ਕੁੱਲ ਮਿਲਾ ਕੇ ਨਹੀਂ, ਸਾਰਾ ਹੀ ਚੰਗਾ tractor ਆ ਬਾਈ।
ਠੀਕ ਹੈ ਜੀ, ਡਿਸਟ੍ਰੀਬਿਊਟਰ ਵੀ ਡਬਲ?
ਡਿਸਟ੍ਰੀਬਿਊਟਰ ਹੈਗਾ ਬਾਈ, ਡਬਲ ਆ।
ਠੀਕ ਹੈ ਜੀ, ਡਬਲ ਕਲੱਚ।
ਆਇਲ ਬ੍ਰੇਕ ਹੈ, ਰਿਵਰਸ PTO ਹੈ, ਡਬਲ ਕਲੱਚ ਚ ਹੈ, ਪਾਵਰ ਸਟੀਅਰਿੰਗ ਚ ਹੈ।
ਠੀਕ ਹੈ ਬਾਈ ਜੀ।
ਸਾਰੇ ਫੰਕਸ਼ਨ ਵਾਲਾ tractor ਹੀ ਹੈ ਬਾਈ ਇਹ।
ਠੀਕ ਹੈ ਜੀ, ਤੇ ਡਿਮਾਂਡ ਰਹੂ ਬਈ ਇਹਦੀ?
4,45,000 ਬਾਈ।
ਠੀਕ ਹੈ ਜੀ, ਇਹ ਚੋਂ ਦੇਣ ਲੈਣ ਵਾਲਾ ਕਰ ਦੋ ਨਾਲੇ, ਕੱਚ ਨਹੀਂ ਆਇਆ।
420 ਤਾਂ ਕਰਦੇ ਨਹੀਂ ਆਪਾਂ, 4,15,000 ਦਾ ਦੇ ਦਾਂਗੇ।
420 ਤਾਂ ਕਰ ਦਿਓ। ਤੇ ਮਿੱਤਰੋ, 4,15,000 ਰੁਪਏ ਦਾ ਇਹ ਲੈ ਜਾਓ ਮਿੱਤਰੋ ਬਸ।
3,80,000 ਤੱਕ ਲੋਨ ਹੁੰਦਾ ਇੱਥੇ ਬਾਈ।
ਠੀਕ ਹੈ ਜੀ, ਮਤਲਬ 3,80,000 ਤੱਕ ਦਾ ਲੋਨ ਹੋ ਜਾਊਗਾ ਬਾਈ। ਤਕਰੀਬਨ ਕਹਿ ਲਈਏ ਬਾਈ ਜੀ 35,000 ਰੁਪਏ ਲਿਆਓ ਤੇ tractor ਲੈ ਜਾਓ, ਬਾਕੀ ਤੁਹਾਡੇ ਸਿਬਲ ਦੇ ਡਿਪੈਂਡ ਆ। ਤੇ ਅਗਲਾ ਤੁਹਾਨੂੰ ਬਈ ਸਸਤਾ tractor ਦਿਖਾਉਣੇ ਅੱਗੇ ਬਾਈ ਜੀ, 275 DI। Condition check ਕਰੋ ਬਾਈ ਜੀ tractor ਦੀ, ਟੌਪ ਵਾਲਾ ਮਾਡਲ ਹੈਗਾ, PV 30 Muktsar ਦਾ ਨੰਬਰ ਹੈਗਾ। ਤੇ ਮਾਡਲ ਹੋਊਗਾ ਬਾਈ ਜੀ ਇਹ?
ਇਹ 98 ਮਾਡਲ ਆ ਬਾਈ, ਡਿਮਾਂਡ 175 ਆ।
ਠੀਕ ਹੈ ਜੀ। ਠੀਕ ਹੈ ਜੀ। ਟਾਈਮ।
ਟਾਇਰਾਂ ਦੀ ਗੱਲ ਕਰੀਏ, ਅਗਲੇ 60 ਤੋਂ 70 ਪੈਸੇ ਟਾਇਰ ਆ ਪੱਕੇ।
ਠੀਕ ਹੈ ਜੀ।
ਮਗਰਲੇ JK ਸੋਨਾ ਨਾ ਪ੍ਰਿਥਵੀ ਦੇ ਹੈਗੇ ਆ 90 95 ਪੈਸੇ।
ਠੀਕ ਹੈ ਬਾਈ ਜੀ।
ਇਹ ਸਾਰਾ tractor ਓਰੀਜਨਲ ਆ, ਇਕੱਲਾ ਹਿੱਸਾ ਛੱਡ ਕੇ ਬਾਈ।
ਠੀਕ ਹੈ ਜੀ, ਹਿੱਸਾ ਪੇਂਟ ਹੈਗਾ।
ਆ ਹਿੱਸਾ ਪੇਂਟ ਹੈ, ਬਾਕੀ ਸਾਰਾ tractor ਓਰੀਜਨਲ ਹੈ।
ਠੀਕ ਹੈ ਜੀ।
ਗੇਅਰ ਨਹੀਂ ਖੁੱਲਿਆ tractor ਦਾ, ਲੈਫਟ ਪੰਪ ਤੱਕ ਨਾਲ ਦਾ ਹੈ।
ਠੀਕ ਹੈ ਜੀ। ਪੰਜਾਬ ਨੰਬਰ ਆ, ਲੋਨ ਹੋਣਾ ਨਹੀਂ, ਸਿੱਧਾ ਨਗਦ ਮਿਲੂਗਾ।
ਸਾਰਾ tractor ਚੰਗਾ ਹੈ। ਹਾਂ, ਨਗਦ ਮਿਲੂਗਾ। ਹਜੇ ਤੱਕ ਨਾਲ ਦੇ ਵੇਟ ਵਿੱਚ ਪਏ ਆ।
ਠੀਕ ਹੈ ਜੀ। ਠੀਕ ਹੈ ਜੀ।
ਆਮ ਬੰਦਾ ਕੱਢ ਲੈਂਦਾ ਹੈ।
ਲਾਇਆ ਨਹੀਂ, ਕੱਢੇ ਨਹੀਂ।
ਨਾ ਨਾ, ਆਪਾਂ ਕੱਢਦੇ ਜਿਹੜੀ ਚੀਜ਼ ਆ ਯਾਰ, ਕਹੋ ਚ ਲਾਈਏ।
ਠੀਕ ਹੈ ਜੀ, ਰਿਸ਼ਤੇਦਾਰੀ ਲਾਇਆ ਮੈंने ਬਈ।
ਹਾਂ, ਤੇ ਆਪਾਂ ਤਾਂ ਕਹਿੰਦੇ ਜਿਹੜੀ ਚੀਜ਼ ਨਹੀਂ ਆਉਂਦੀ ਉਹ ਵੀ ਲਾਈ ਦੀ ਆ।
ਤੇ ਡਿਮਾਂਡ ਰਹੂਗੀ ਇਹਦੀ?
ਛਤਰੀ ਨਹੀਂ ਆਈ, ਛਤਰੀ ਲਾਈ ਹੈ ਕੋਲੋਂ।
ਠੀਕ ਹੈ ਜੀ, ਮਤਲਬ ਘਰੇ ਚੰਗਾ ਲੱਗਦਾ ਨਾ ਬਈ ਜੇ ਕੋਈ ਚੀਜ਼ ਲੱਗੀ ਹੋਵੇ tractor ਨੂੰ।
ਬਾਈ ਯਾਰ, ਅਗਲਾ ਲਿਜਾ ਕੇ ਹੁਣ ਗਰਮੀ ਥੋੜੀ ਵਾਹੂਗਾ ਤੇ ਛਤਰੀ ਲੱਗੀ ਹੋਊ, ਅਗਲਾ ਕਹਿਣ ਲੈਂਦਾ 5000 ਦੀ ਛਤਰੀ ਆ, ਆਪਣਾ ਤੇ 2500 ਹੀ ਲੱਗਿਆ।
ਹਾਂਜੀ। ਠੀਕ ਹੈ ਜੀ। ਸਹੀ ਗੱਲ ਆ ਬਈ, ਮਤਲਬ ਇਕੱਠਾ ਜੇ ਹੋ ਜਾਣਾ ਐਡਜਸਟ ਹੋ ਜਾਂਦਾ ਹੋ ਜਾਣਾ। ਤੇ ਪ੍ਰਾਈਸ ਰਹੂਗਾ ਬਈ ਇਹਦਾ?
ਐਡਜਸਟ ਹੋ ਜਾਂਦਾ। ਇਹ ਬਾਈ 1,75,000 ਰੁਪਏ ਆਪਣੀ ਡਿਮਾਂਡ ਆ।
ਠੀਕ ਹੈ ਜੀ।
1,65,000 ਦਾ tractor ਦੇ ਦਾਂਗੇ।
ਠੀਕ ਹੈ ਜੀ, ਮਤਲਬ 1,60,000 ਰੁਪਏ ਦਾ tractor ਲੈ ਜਾਓ, ਯੈਸ ਔਰ ਨੋ।
ਹਾਂਜੀ।
ਤੇ ਮੋਬਾਈਲ ਨੰਬਰ ਬਈ ਕਰ।
9815504645।
ਠੀਕ ਹੈ, ਠੀਕ ਹੈ ਬਈ ਕਾਲੇ, ਧੰਨਵਾਦ ਬਈ।
ਠੀਕ ਹੈ, ਧੰਨਵਾਦ ਵੀਰੇ।
ਤੇ ਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।